ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਨਗ ਤਾਂ ਬਾਈ ਕੋਲ ਜ਼ਿਆਦਾ ਜੀ, ਛੇ ਨਗ ਆ ਜੀ, ਪਰ ਵੀਡੀਓ ਆਪਾਂ ਤਿੰਨਾਂ ਦੀ ਕਵਰ ਕੀਤੀ ਹੈ ਜੀ। ਜਿਹੜੀਆਂ ਤਿੰਨ ਵਹਿੜਾਂ ਵੱਡੀਆਂ ਨੇ ਜੀ, ਫਾਰਮ ਵਾਲੀਆਂ, ਪੈਂਤੀ ਚਾਲੀ ਕਿਲੋ ਵਾਲੀਆਂ, ਉਹ ਹਜੇ ਸਮਾਂ ਲੈਂਦੀਆਂ ਨੇ, ਲਗਭਗ ਹਫ਼ਤਾ ਦਸ ਦਿਨ ਜੀ। ਜੇ ਕੋਈ ਕੱਚੀਆਂ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਨੂੰ ਡਾਇਰੈਕਟ ਫੋਨ ਲਾ ਲਵੇ, ਤੇ ਨਹੀਂ ਆਪਾਂ ਤਿਆਰ ਹੋਈਆਂ ਦੀ ਵੀਡੀਓ ਪਾਵਾਂਗੇ ਜੀ। ਜਿਹੜੀਆਂ ਤਿੰਨ, ਇੱਕ ਤਿਆਰ ਆ ਜੀ, ਇੱਕ ਸੂਈ ਤੇ ਇੱਕ ਤੋਕੜ ਗੱਭਣ, ਇਹਦੀ ਡਿਟੇਲ ਤੁਹਾਨੂੰ ਮੈਂ ਲੈ ਕੇ ਦੇ ਦਿੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ ਆ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੈਂਤੀ ਚਾਲੀ ਇੱਕ ਸੌ ਤੇਤੀ।
ਜਿਹੜੀ ਬਈ ਆਪਾਂ ਤਿੰਨ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਵਿਕ ਗਈਆਂ ਗਾਈਆਂ ਸਾਰੀਆਂ?
ਹਾਂ ਵੀਰੇ, ਹਾਂ, ਉਹਦੇ ਸੇਲ ਬਹੁਤ ਜ਼ਿਆਦੇ।
ਕਿੰਨੇ ਕੁ ਫੋਨ ਆ ਗਏ ਜੀ? ਠੀਕ ਹੈ ਜੀ।
ਮਾਲ ਸਾਫ ਸੁਥਰਾ ਹੁੰਦਾ, ਹੁਣ ਤੁਸੀਂ ਵੇਖੀ ਜਾਂਦੇ ਛੇ ਵਹਿੜਾਂ ਚੜ੍ਹਦੀ ਤੋਂ ਚੜ੍ਹਦੀ ਆ।
ਸਹੀ ਗੱਲ, ਚੜ੍ਹਦੀ ਤੋਂ ਚੜ੍ਹਦੀ। ਬਾਕੀ ਬਾਈ ਕੋਲ ਹਮੇਸ਼ਾ ਮਾਲ ਚੰਗਾ ਹੀ ਹੁੰਦਾ। ਆਪਾਂ ਆ ਨਵੇਂ ਸੀਜ਼ਨ 'ਚ ਬਹੁਤ ਵੀਡੀਓ ਪਾ ਚੁੱਕੇ ਆ, ਚੰਗੇ ਨਾਗੀ ਨਗੀਨੇ ਪੀਸ ਹੀ ਕਹਿ ਸਕਦੇ ਆ। ਕਿੱਧਰੋਂ ਇਹ ਤੋਂ ਹੀ ਗੱਭਣ ਤੋਂ ਸ਼ੁਰੂ ਕਰਨ ਲੱਗੇ ਜੀ। ਸੂਆ ਕਿੰਨਾ ਵੀਰੇ?
ਸੂਆ ਜੀ ਦੂਜਾ ਸੂੰਦੀ ਆ, ਸਮਾਂ ਇਹ ਲਊਗੀ ਬਸ ਤਿੰਨ ਚਾਰ ਦਿਨ।
ਸਮਾਂ ਕਿੰਨਾ ਲੈਂਦੀ ਹੈ ਜੀ? ਠੀਕ ਹੈ ਜੀ।
ਠੰਡੀ ਸੀਲ ਬਹੁਤ ਆ ਜੀ।
ਇਹ ਜਰਸੀ 'ਚ ਪੈ ਜਾਂਦੀ ਹੈ, ਜਰਸੀ ਕ੍ਰੋਸ ਆ ਜਾਂਦਾ।
ਜਰਸੀ ਕ੍ਰੋਸ ਆ ਕਿ ਜੇ ਬੱਚੇ ਮਰਜ਼ੀ ਲਈ ਆਇਓ।
ਠੀਕ ਹੈ ਜੀ,
ਇੱਕੀ ਕਿਲੋ ਦੁੱਧ ਇਹਦਾ ਪਹਿਲੇ ਸੂਏ ਦਿੱਤਾ ਜਿਹੜਾ ਮਾਲਕਾਂ ਨੇ ਦੱਸਿਆ।
ਠੀਕ ਹੈ ਜੀ।
ਹਾਂਜੀ ਹਾਂ, ਮੌਜ ਨਾਲ ਜੀ।
ਇੱਕ ਤਿਆਰ ਜਾਊ ਬਾਹਰ ਨੂੰ ਬਾਈ? ਠੀਕ ਹੈ। ਤੋਰ ਹੈ, ਗੋਲ ਮਟੋਲੀ ਆ ਬਾਈ, ਸੰਭੀ ਸੁੰਭੀ ਚੰਗੀ ਆ।
ਦੁੱਧ ਦੇਊਗੀ ਬਾਈ ਚੌਵੀ ਕਿਲੋ। ਹਾਂ, ਬਹੁਤ ਵਧੀਆ ਜੀ।
ਤੋਰ ਕੇ ਦਿਖਾ ਦੀ ਵੀਰੇ, ਸੰਭੀ ਚੰਗੀ ਆ, ਜਰਸੀ ਕ੍ਰੋਸ ਜਾਂ ਅੰਗ ਆ ਜਾਂਦਾਗਾ। ਇੱਕ ਤਾਂ ਵੀਰੇ ਇਹਦਾ ਦੁੱਧ ਸੰਘਣਾ ਹੋਊ ਕਰਮ ਵਾਲੀ ਦਾ, ਤੇ ਫੈਟ ਵੀ ਆਊ ਚੰਗੀ। ਤੇ ਇੱਕ ਜਿਹਨੇ ਸਿੰਗਲ ਨਗ ਰੱਖਣਾ, ਮੰਨ ਲਓ ਗਰਮੀ ਸਰਦੀ ਦਾ ਤੋਹਫਾ ਕਹਿ ਸਕਦੇ ਆ ਬਈ, ਗਰਮੀ ਵੀ ਨਹੀਂ ਮਨਾਉਂਦੀ ਤੇ ਸਰਦੀ ਵੀ ਨਹੀਂ ਮਨਾਉਂਦੀ। ਤਿਆਰੀ ਸੋਹਣੀ ਕੀਤੀ ਹੋਈ ਹੈ ਜੀ, ਵਜਨ ਵਜੂਦ ਬੜਾ ਚੰਗਾ ਜੀ। ਕ੍ਰੋਸ ਅੰਗ ਆ ਜੀ, ਇੱਕੀ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ। ਇੱਕ ਯਾਰ ਬਾਈ ਕਹਿੰਦਾ ਉਮੀਦ ਪਲੱਸ ਦੀ ਹੈ ਜੀ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਠੰਡੀ ਸੀਲ ਪੂਰੀ ਆ, ਥਣਾ ਦੀ ਡੰਨ ਆ ਵੀਰੇ ਜਮਾ ਜੀ।
ਜਮਾਂ ਵੀਰੇ,
ਠੀਕ ਆ। ਡਿਮਾਂਡ ਡਿਮਾਂਡ ਵੀਰੇ ਇਹਦੀ ਜਮਾ ਲੈਣ ਦੇਣ ਵਾਲੀ ਜੀ?
ਜਮਾਂ ਲੈਣ ਦੇਣ ਬਾਈ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਕੁਛ ਤਾਂ ਵੀਰ ਨਾ ਆਪ ਦੀ ਆਪ ਖਰਾਬ ਕਰਦੇ ਆ।
ਹਾਂਜੀ, ਠੀਕ ਹੈ ਜੀ,
ਮੁੱਲ ਜੋ ਜਾਇਜ਼ ਦੱਸੀ ਦਾ, ਬਹੁਤ ਵੀਰਾਂ ਦੇ ਮੈਨੂੰ ਫੋਨ ਆਇਆ, ਯਾਰ ਤੂੰ ਵੱਧ ਮੰਗਿਆ ਕਰ, ਮੁੜ ਕੇ ਘੱਟ ਜਿਆ ਕਰ। ਅਖੇ ਲੈ ਦੱਸੋ ਕੀ ਕਰੀਏ,
ਠੀਕ ਹੈ ਜੀ। ਹੁਣ ਆਪਣਾ ਮੁੱਲ ਲੈਣ ਦੇਣ ਵਾਲਾ ਹੀ ਹੋਊਗਾ,
ਉਹਨਾਂ ਕੀ ਹੁੰਦਾ ਜਾਇਜ਼ ਜੀ। ਇਹ ਪੈਂਹਠ ਹਜ਼ਾਰ ਦੀ ਦੇਵਾਂਗੇ ਬਾਈ।
ਦੇਣੀ ਆ। ਚਲੋ ਵਿੱਚੋਂ ਆਏ ਗਏ ਦਾ ਮਾੜਾ ਮੋਟਾ ਹੋ ਜਾਊਗਾ।
ਹਾਂ, ਉਹ ਕੋਈ ਥੋੜਾ ਬਹੁਤ ਹੋ ਜਾਂਦਾ ਹੁੰਦਾ ਜਿਹੜਾ ਵੀਰ ਆਉਂਦਾ ਮਾਨ।
ਠੀਕ ਹੈ ਜੀ, ਪਰ ਮੁੱਲ ਨਹੀਂ ਇਹ ਆ ਲੈਣ ਦੇਣੀ ਆ।
ਹਾਂ ਜੀ,
ਬਾਈ ਕਹਿੰਦਾ ਪੈਂਹਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ, ਥੋੜਾ ਘਣਾ ਮਾਣ ਤਾਣ ਜ਼ਰੂਰ ਕਰਾਂਗੇ, ਪਰ ਮੁੱਲ ਨਹੀਂ ਬਈ, ਕੋਈ ਬਾਹਲਾ ਫਰਕ ਹੈ ਨਹੀਂ ਗਾ ਇਹਦੇ ਚ ਜੀ। ਤੇ ਦੋ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਮਾਲਕਾਂ ਨੇ ਤਾਂ ਮੈਨੂੰ ਪਹਿਲਾਂ ਕਹਿ ਕੇ ਦਿੱਤੀ ਆ ਯਾਰ, ਕੋਈ ਪਹਿਲਾ ਸਮਝ ਲੇ, ਦੂਜਾ ਸਮਝ ਲੇ।
ਦੰਦੋਂ ਚੈੱਕ ਕੀਤੀ ਆ ਵੀਰੇ?
ਦੰਦੋਂ ਵੇਖ ਲੈਣਾ ਵੀਰੇ ਯਾਰ।
ਠੀਕ ਆ ਜੀ। ਦੰਦੋਂ ਬਾਈ ਕਹਿੰਦਾ ਚੈੱਕ ਨਹੀਂ ਕੀਤੀ, ਮਾਲਕਾਂ ਨੇ ਆਪਾਂ ਨੂੰ ਕਹਿ ਕੇ ਦਿੱਤੀ ਆ ਬਈ ਪਹਿਲਾ ਸੂਆ ਜੀ। ਬਾਕੀ ਚੈੱਕ ਕਰ ਸਕਦੇ ਹੋ ਜੀ।
ਚੌਗੀ ਆ ਮੇਰੇ ਹਿਸਾਬ ਨਾਲ ਤਾਂ ਯਾਰ, ਆਵੇ ਲੈ ਚੌਗੀ ਆ।
ਠੀਕ ਆ ਜੀ। ਬਾਕੀ ਦੰਦ ਤੁਹਾਡੇ ਸਾਹਮਣੇ ਆ ਜੀ। ਠੀਕ ਆ ਜੀ। ਚਲੋ ਜਿਹੜਾ ਮਰਜ਼ੀ ਸਮਝ ਲੈ, ਜਾਣੀ ਜਾਂ ਪਹਿਲਾ ਹੋਊ ਜਾਂ ਦੂਜਾ ਹੋਊ ਬਈ, ਇਦੋਂ ਬਾਅਦ ਤਾਂ ਹੋਣਾ ਹੀ ਨਹੀਂ।
ਹਾਂ,
ਕਦੋਂ ਸੂਈ ਆ ਵੀਰੇ?
ਇਹ ਰਾਤ ਅੱਠ ਨੌ ਵਜੇ ਸੂਈ ਆ, ਵੱਛੀ ਦਿੱਤੀ ਆ ਜੀ, ਬਹੁਤ ਵਧੀਆ ਵੱਛੀ ਆ ਇਹਦੇ ਮਗਰ।
ਬੱਚੀ ਚੰਗੀ ਆ ਜੀ। ਕੋਈ ਵੱਛੀ ਦਾ ਆਪਾਂ ਨੂੰ ਰਿਕਾਰਡ ਮਿਲਿਆ ਹੋਵੇ?
ਹਾਂਜੀ। ਨਹੀਂ ਵੀਰੇ, ਉਹ ਨਹੀਂ, ਜੇ ਕੋਈ ਕਹੂਗਾ ਆਪਾਂ ਪੁੱਛ ਕੇ ਦੱਸ ਦਿਆਂਗੇ। ਵੱਛੀ ਬਹੁਤ ਟੌਪ ਦੀ ਆ।
ਠੀਕ ਆ, ਵੱਛੀ ਚੰਗੀ ਆ ਜੀ। ਠੀਕ ਆ ਵੀਰੇ। ਤੇ ਕਿੰਨਾ ਕੁ ਬੋਲਾ ਕੱਢਿਆ, ਕਿ ਇੱਕ ਚਵਾਈ ਹੋਈ ਆ ਜੀ ਕਿ ਕਿੰਨੇ ਕਿਲੋ ਬੋਲਾ ਕੱਢ ਲਿਆ ਜੀ?
ਹਾਂ, ਇਹਦੀ ਸੁਬਾਹ ਹੋਈ ਆ ਜੀ। ਇਹ ਇਹਦਾ ਕੱਢਿਆ ਹੋਊਗਾ ਮੈਂ ਸਾਢੇ ਕੁ ਪੰਜ ਕਿਲੋ ਇਹਨੂੰ ਚੰਗਾ ਕੇ ਬਾਈ, ਇੰਨਾ ਕੁ ਦੁੱਧ ਜਮਾਂ ਓਕੇ।
ਥਣਾ ਦੀ ਡੰਨ ਜੀ?
ਫੇਰ ਹੋਰ ਦੱਸਦੇ ਆ, ਭਾਵੇਂ ਪਹਿਲਾ ਜਾਂ ਦੂਜਾ, ਬਿਨਾਂ ਜੂੜ ਤੋਂ ਕੋਈ ਚੋਈ ਜਾਵੇ, ਇਹਨੇ ਪੈਰ ਨਹੀਂ ਚੱਕਣਾ ਜਮਾਂ ਹੀ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਪਾ ਦੂ ਬਾਈ ਯਾਰ ਬਾਈ ਪੱਚੀ ਕਿਲੋ ਇੰਨਾ ਪਾ ਦੂਗੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ ਤੁਸੀਂ, ਬਾਈ ਦੇ ਦੱਸਣ ਮੁਤਾਬਕ ਜੀ ਮੂੰਹ ਤੋਂ ਚਾਰ ਦੰਦ ਆ ਜੀ। ਰਾਤ ਸੂਈ ਸੀਗੀ ਅੱਠ ਕੁ ਵਜੇ। ਜੇਰ ਜੂਰ ਕੰਪਲੀਟ ਆ ਜੀ?
ਜਮਾਂ ਓਕੇ, ਆਪਣੇ ਕੋਲ ਵੀਡੀਓ ਪਈ ਆ।
ਠੀਕ ਆ ਜੀ। ਬੱਚਾ ਮਗਰ ਵੱਛੀ ਆ, ਜੇਰ ਜਮਾ ਕੰਪਲੀਟ ਆ, ਇੱਕ ਚਵਾਈ ਹੋਈ ਆ। ਹੁਣ ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ, ਲਗਭਗ ਸਾਢੇ ਕੁ ਤਿੰਨ ਵਜੇ ਦਾ ਸਮਾਂ ਜੀ। ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਫਿਟਨੈਸ ਵਾਲਾ ਹਵਾਨਾ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ ਜੀ। ਬਾਈ ਪੱਚੀ ਕਿਲੋ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਠੰਡੀ ਸੀਲ ਪੂਰੀ ਆ, ਹਾਈਟ ਜਾਤ ਬਰੀਡ ਦੀ ਚੰਗੀ ਆ। ਡਿਮਾਂਡ ਵੀਰੇ ਦੀ?
ਇਹ ਸਤਾਸੀ ਹਜ਼ਾਰ ਦੀ ਦੇਵਾਂਗੇ ਵੀਰੇ।
ਜੋੜਾ ਲੈ ਜੇ ਬਾਈ ਕੋਈ।
ਜੋੜੇ 'ਚ ਹੋਰ ਕੋਈ ਹਜ਼ਾਰ ਪੰਜ ਸੌ ਦਾ ਵੱਧ ਮਾਣ ਤਾਣ ਹੋ ਜਾਊਗਾ।
ਠੀਕ ਆ ਜੀ। ਸਤਾਸੀ ਹਜ਼ਾਰ ਦੀ ਬਾਈ ਕਹਿੰਦਾ ਇਹ ਵੈੜ ਦੇ ਦਾਂਗੇ। ਦੁੱਧ ਕਰਮ ਵਾਲੀ ਚੰਗਾ ਪਾਊ, ਕਿਉਂਕਿ ਬਰੀਡ ਵਾਈਜ਼ ਚੰਗੀ ਆ, ਹਾਈਟ ਵੀ ਚੰਗੀ ਆ। ਤਿੰਨ ਨੰਬਰ ਬਾਈ, ਇਹ ਸੂਆ ਕਿੰਨਵਾਂ ਸੂਈ ਆ ਜੀ?
ਇਹ ਦੂਜਾ ਤੀਜਾ ਸੂਣਾ ਗਾਂ ਵਾਸਤੇ ਗੱਭਣ ਆ ਇਹ।
ਤੀਜੇ ਵਾਸਤੇ ਕਿੰਨੇ ਸਮੇਂ ਦੀ ਆ ਜੀ?
ਹਾਂਜੀ, ਚਾਰ ਮਹੀਨਿਆਂ ਤੋਂ ਤਿੰਨ ਚਾਰ ਦਿਨ ਘੱਟ ਆਈ।
ਨਾ ਜਾਣੀ ਚਾਰ ਹੀ ਮੰਨ ਕੇ ਆ ਜੇ ਚਾਹੇ ਕੋਈ। ਤੇ ਦੁੱਧੋ ਫਿਰ
ਦੁੱਧੋਂ ਮੇਰੇ ਪਿੰਡ ਦੀ ਵਹਿੜ ਆ, ਇਹਦਾ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਵਾ ਹੈ। ਮੇਰੇ ਹਿਸਾਬ ਨਾਲ ਤਿਲ ਆ, ਮਾਲਕ ਤਾਂ ਮੈਨੂੰ ਆਂਹਦਾ ਉਹ ਥਣ ਅੱਧਾ ਹੈਗਾ, ਪਰ ਮੈਂ ਤਿਲ ਮੰਨ ਕੇ ਲਈ ਹੈ।
ਆਪਾਂ ਤੈਲ ਹੀ ਦੇਣੀ ਆ।
ਹਾਂਜੀ,
ਤੇ ਹੁਣ ਇਸ ਵਕਤ ਦੁੱਧ ਜੀ ਡਰਾਈ ਆ?
ਦੁੱਧ ਦੋ ਢਾਈ ਕਿਲੋ ਆਂਦੇ ਆ ਵੀ ਮੈਂ ਤਾਂ ਉਹਨਾਂ ਦੇ ਘਰੋਂ ਧਾਰਾਂ ਮਾਰ ਕੇ ਲਿਆ, ਆਪਾਂ ਝੂਠ ਨਹੀਂ ਮਾਰਦੇ, ਆਪਾਂ ਤਾਂ ਡਰਾਈ ਕਰਨੀ ਹੈ ਜੇ ਰੱਖ ਵੀ ਲਈ।
ਡਰਾਈ ਮੰਨ ਡਰਾਈ ਮੰਨ ਕੇ ਹੀ ਆ ਜੇ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਜਾਣੀ ਤਿੰਨ ਥਣ ਓਕੇ ਆ ਜੀ, ਆਪਾਂ ਤਿਲ ਮੰਨ ਕੇ ਦੇਣੇ।
ਜਮਾਂ ਓਕੇ, ਉਹਨਾਂ ਦੀ ਗਾਰੰਟੀ ਆ ਆਪਣੀ।
ਠੀਕ ਆ ਜੀ। ਤੋਰ ਕੇ ਦਿਖਾ ਦੀ ਵੀਰੇ। ਹੁਣ ਤੀਜਾ ਸੂਆ ਸੂਗੀ ਜੀ, ਚਾਰ ਮਹੀਨਿਆਂ ਤੋਂ ਦੋ ਚਾਰ ਦਿਨ ਹੀ ਘਟਦੇ ਆ, ਚਾਹੇ ਚਾਰ ਮੰਨ ਕੇ ਆ ਜਾਓ, ਚਾਹੇ ਘੱਟ ਮੰਨ ਕੇ ਆ ਜਾਓ।
ਮੈਂ ਹੁਣੇ ਹਜੇ ਲਾ ਕੇ ਹਟਿਆ ਗੱਡੀ ਤੋਂ, ਇਹ ਉੱਪਰ ਆਇਆ ਕਰੀ ਜਾਂਦੀ।
ਠੀਕ ਆ ਜੀ। ਤਾਜੀ ਆਈ ਹੈ ਜੀ। ਦੁੱਧੋਂ ਇਸ ਵਕਤ ਡਰਾਈ ਹੈ ਜੀ, ਦੋ ਢਾਈ ਕਿਲੋ ਦੁੱਧ ਬਾਈ ਦੱਸਦਾ, ਹੁਣ ਮਾਲਕਾਂ ਨੇ ਦੱਸਿਆ, ਆਪਣੇ ਕੋਲ ਤਾਂ ਹੁਣੇ ਹੀ ਆਈ ਹੈ। ਤੁਸੀਂ ਡਰਾਈ ਮੰਨ ਕੇ ਆ ਜਾਓ, ਕਿਉਂਕਿ ਐਡੀ ਵੈੜ ਨੂੰ ਦੋ ਢਾਈ ਕਿਲੋ ਦਾ ਕੋਈ ਬਾਹਲਾ ਨਹੀਂ ਹੁੰਦਾ ਜੀ।
ਹਾਂ, ਆਪਾਂ ਤਾਂ ਉਹ ਵੀ ਨਹੀਂ ਚੋਣਾ, ਆਪਾਂ ਤਾਂ ਛੱਡਣ ਨੂੰ ਹੀ ਆ ਜੇ ਆਪਣੇ ਕੋਲੇ ਰਹੇਗੀ ਤਾਂ।
ਠੀਕ ਠੀਕ ਹੈ ਜੀ। ਤੇ ਇੱਕ ਥਣੋਂ ਬਾਈ ਕਹਿੰਦਾ ਇੱਕ ਥਣ ਵੀ ਚੜਿਆ ਵਾ, ਤੁਹਾਨੂੰ ਨਾ ਨੇੜੋਂ ਦਿਖਾਊਂਗਾ।
ਮਾਲਕਾਂ ਨੇ ਕਿਹਾ ਕਿ ਅੱਧਾ, ਬਾਈ ਕਹਿੰਦਾ ਆਪਾਂ ਤਿਲ ਮੰਨ ਕੇ ਲਈਏ ਤੇ ਤਿਲ ਮੰਨ ਕੇ ਹੀ ਦੇਣੀ ਆ।
ਉਹ ਚੋਂ ਆਉਂਦੀਆਂ ਦੋ ਤਿੰਨ ਧਾਰਾਂ ਆਉਂਦੀਆਂ ਉਹਦੀਆਂ।
ਠੀਕ ਆ ਜੀ, ਉਹ ਕੋਈ ਆਪਦਾ ਟਰੀਟਮੈਂਟ ਨਾਲ ਆਉਂਦੇ ਸੂਏ ਨੂੰ ਚਲਾ ਲਿਓ, ਅਗਲੇ ਦੀ ਚਲੋ ਮਿਹਨਤ ਆ ਜੀ। ਤੇ ਬਾਕੀ ਥਣ ਤੁਹਾਨੂੰ ਦਿਖਾ ਦਿੰਦਾ, ਇੱਕ ਚੜਿਆ ਵਾ ਬਾਈ, ਉਹ ਤਿਲ ਹੀ ਆ ਜੀ। ਚਾਰ ਮਹੀਨਿਆਂ ਦੀ ਗੱਭਣ, ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਪਰਸਨਲ ਨਾਲ ਲੈ ਕੇ ਆਇਓ ਜੀ। ਡਿਮਾਂਡ ਵੀਰੇ ਦੀ
ਚਾਲੀ ਹਜ਼ਾਰ ਦੀ ਦਊਂਗਾ ਬਾਈ।
ਠੀਕ ਹੈ ਜੀ, ਪੈਂਤੀ ਕਿਲੋ ਰਿਕਾਰਡ ਆ ਜੀ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।